ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਹਰੇਕ ਦੀ ਨਜ਼ਰ ਜਿਹੜੀ ਹੈ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਿੱਥੇ ਪੰਜਾਬੀ ਤੇ ਸਿੱਖ ਵੱਸਦਾ ਹੈ, ਉਹਦੀਆਂ ਨਜ਼ਰਾਂ ਤਰਨਤਾਰਨ ਦੇ ਜਿਮਨੀ ਚੋਣ ਦੇ ਉੱਪਰ ਸਨ। ਅੱਜ ਉਹ ਘੜੀ ਆਈ ਵੋਟਾਂ ਦੀ ਔਰ ਆਪਾਂ ਵੇਖਦੇ ਵੀ ਲੋਕਾਂ ਦੇ ਵਿੱਚ ਉਤਸ਼ਾਹ ਵੀ ਕਾਫੀ ਵੇਖਣ ਨੂੰ ਮਿਲਿਆ। ਆਪਾਂ ਤਰਨਤਾਰਨ ਸ਼ਹਿਰ ਦੀ ਕਵਰੇਜ ਵੀ ਕੀਤੀ ਔਰ ਪਿੰਡਾਂ ਦੇ ਵਿੱਚ ਵੀ ਕਵਰੇਜ ਕੀਤੀ ਹੈ। ਹੁਣ ਅਸੀਂ ਝਬਾਲ ਦੇ ਵਿੱਚ ਖੜੇ ਹਾਂ, ਝਬਾਲ ਕਲਾਂ ਦੇ ਵਿੱਚ, ਔਰ ਸਾਡੇ ਨਾਲ ਵਾਰਸ ਪੰਜਾਬ ਦੀ ਜਥੇਬੰਦੀ ਪੰਥਕ ਸਾਂਝੇ ਉਮੀਦਵਾਰ ਦੇ ਜਿੰਨੇ ਵੀ ਵੋਟਰ ਔਰ ਸਪੋਰਟਰ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਵੀ ਕੀ ਮਾਹੌਲ ਹੈ, ਕੋਈ ਲੜਾਈ ਝਗੜੇ ਤੋਂ ਬਚਾਅ ਹੈ ਤੇ ਕਿਹੋ ਜਿਹਾ ਸੱਚਮੁੱਚ ਬਾਲਟੀ ਭਰ ਰਹੀ ਹੈ, ਸਾਰਾ ਜਾਣਨ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਖ ਸਾਹਿਬ, ਧੰਨਵਾਦ ਤੁਹਾਡਾ ਔਰ ਤੁਹਾਡੇ ਚੈਨਲ ਤੇ ਸਾਰੇ ਵੇਖ ਰਹੇ ਸਰੋਤਿਆਂ ਦਾ, ਜੋ ਤੁਸੀਂ ਅੱਜ ਇਹ ਝਬਾਲ ਦਾ ਜੋ ਤਰਨਤਾਰਨ ਸਾਹਿਬ ਇਲੈਕਸ਼ਨ ਹੋ ਰਹੀ ਹੈ, ਤੁਸੀਂ ਸਮਾਂ ਕੱਢ ਕੇ ਇਹਨੂੰ ਕਵਰ ਕਰ ਰਹੇ ਹੋ ਤਾਂ ਜੋ
ਮਾਹੌਲ ਕਿਹੋ ਜਿਹਾ ਸਰਪੰਚ ਸਾਹਿਬ?
ਮਾਹੌਲ ਮੁਖ ਸਾਹਿਬ, ਜੇ ਇੱਕ ਸੱਚੀ ਗੱਲ ਕਰੀਏ ਤੇ ਇੱਕ ਨਾ ਜਿਹੜੇ ਅੱਜ ਵੋਟਰ ਨੇ ਉਹ ਕੋਈ ਦੱਸ ਨਹੀਂ ਰਹੇ ਸੱਚੀ ਗੱਲ ਜਿਹੜੀ।
ਲੀਡਰਾਂ ਵਰਗੇ ਹੋ ਗਏ ਨੇ।
ਲੀਡਰਾਂ ਨੇ ਕਰ ਦਿੱਤੇ ਲੋਕਾਂ ਨੂੰ। ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਹੁੰਦੀਆਂ ਸੀ ਨਾ ਪਹਿਲਾਂ ਸਾਡੇ ਲੋਕਾਂ ਜਦੇ ਲੋਕ ਕਰ ਦਿੰਦੇ ਸੀ ਵੀ ਅਸੀਂ ਇੱਥੇ ਖੜੇ ਆ, ਪਰ ਲੀਡਰਾਂ ਨੇ ਇੰਨੇ ਕੁ ਸਿਆਣੇ ਕਰਤੇ ਨਾ, ਹੁਣ ਫਿਰ ਉਹ ਲੀਡਰਾਂ ਵਰਗੇ ਹੋ ਗਏ।
ਜਿਵੇਂ ਲੀਡਰ ਦਿਲ ਦਾ ਭੇਦ ਨਹੀਂ ਦਿੰਦੇ, ਵੋਟਰ ਵੀ ਨਹੀਂ ਦੇ ਰਹੇ।
ਬਿਲਕੁਲ ਜੀ, ਉਹ ਕਹਿੰਦੇ ਆ ਜੀ ਕੀ ਲੈਣਾ ਫਿਰ, ਜੋ ਕਰਨਾ ਜੇ ਮਤ ਦਾ ਜਿਹੜਾ ਦਾਨ ਕਰਨਾ ਨਾ, ਫਿਰ ਉਹ ਮਤ ਨਾਲ ਹੀ ਕਰੋ।
ਇਹਦਾ ਮਤਲਬ ਲੀਡਰਾਂ ਨੇ ਸਿਆਣੇ ਕਰਤੇ ਵੀ ਮਤ ਦੀ ਵਰਤੋਂ ਕਰਨ ਲੱਗ ਪਏ ਨੇ।
ਬਿਲਕੁਲ ਜੀ ਬਿਲਕੁਲ, ਤੁਸੀਂ ਨਾ ਸਿਆਣੇ ਕਰਤੇ ਆ। ਔਰ ਜਿਹੜੇ ਸਾਡੇ, ਮੈਂ ਤਾਂ ਕਹਿੰਦਾ ਬਹੁਤ ਚੰਗਾ ਸੁਨੇਹਾ ਵੀ ਅੱਜ ਅਸੀਂ ਵੇਖ ਰਹੇ ਹਾਂ, ਅਸੀਂ ਇੱਥੇ ਆਏ ਹੋਣੇ ਆ ਤੇ ਇੱਕ ਭਾਈਚਾਰਕ ਸਾਂਝ ਦੇਖਣ ਨੂੰ ਮਿਲੀ। ਚਾਹੇ ਕੋਈ ਕਿਸੇ ਵੀ ਬੂਥ ਤੇ ਬੈਠਾ ਹੈ, ਪਰ ਉਹ ਕਹਿ ਰਿਹਾ ਵੀ ਅਸੀਂ ਯਾਰ ਤੁਸੀਂ ਆਪਾਂ ਬੈਠੇ ਆ ਜ਼ਰੂਰ ਆ, ਪਰ ਤੁਸੀਂ ਹੁਣ ਮੌਕਾ ਆਪਾਂ ਪ੍ਰਚਾਰ ਕਰ ਲਿਆ ਹੈ, ਪਰ ਹੁਣ ਜਿੰਦੀ ਕਿਸੇ ਦੀ ਮਰਜ਼ੀ, ਜਿੱਥੇ ਜੀ ਕਰਦਾ ਵੋਟ ਪਾਵੇ। ਤਾਂ ਮੈਂ ਕਹਿੰਦਾ ਵੀ ਬਹੁਤ ਵਧੀਆ ਹੋਣਾ ਵੀ ਇਦਾਂ ਚਾਹੀਦਾ ਵੀ ਵੇਖੋ ਅਸੀਂ ਭਾਈਚਾਰਕ ਸਾਂਝ ਆ, ਪਰ ਸਾਨੂੰ ਇਹ ਆ ਵੀ ਸਮੇਂ ਦੀ ਲੋੜ ਹੈ ਵੀ ਪੰਜਾਬ ਦੇ ਮੁੱਦਿਆਂ ਦੇ, ਪੰਜਾਬ ਦੇ ਜਿਹੜੇ ਅੱਜ ਸਾਡਾ ਜਿਹੜਾ ਭਵਿੱਖ ਉਹਦੇ ਬਾਰੇ ਸਾਨੂੰ ਜ਼ਰੂਰ ਸੋਚਣਾ ਪਏਗਾ। ਸੋ ਅੱਜ ਹਰ ਇੱਕ ਜਿਹੜੇ ਵੋਟਰ ਦਾ ਫਰਜ਼ ਬਣਦਾ ਵੀ ਉਹ ਅੱਜ ਪੰਜਾਬ ਦੇ ਮੁੱਦੇ ਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਕਿ ਨਾ ਕਿ ਜੋ ਵੇਖ ਰਹੇ ਆ ਵੀ ਰਵਾਇਤੀ ਪਾਰਟੀਆਂ ਨੇ ਮਾਹੌਲ ਸਿਰਜਿਆ ਨਾ, ਕਿਤੇ ਯਕੀਨ ਕਰਿਓ ਵੀ ਅੱਜ ਅਸੀਂ ਨਾ ਦੱਸਣਾ ਚਾਹੁੰਦੇ ਆ ਵੀ ਕੁਝ ਇਹੋ ਜਿਹੇ ਵੇਖੇ ਨੌਜਵਾਨ ਜਿਹੜੇ ਅੱਜ ਉੱਥੇ ਨਾ ਟੀਕੇ ਲਾ ਕੇ ਉਹਨਾਂ ਨੂੰ ਅੱਜ ਵੀ ਜਿਹੜੇ ਦੇਖਿਆ, ਕਿਉਂਕਿ ਉਹਨਾਂ ਦੀ ਮੰਗ ਕੀ ਹੈ ਵੀ ਸਾਨੂੰ ਅੱਜ ਨਸ਼ਾ ਮਿਲ ਜਾਵੇ। ਤਾਂ ਅੱਜ ਕੁਝ ਲੀਡਰ ਜਿਹੜੇ ਅੱਜ ਵੀ ਲਾਲਚ ਦੇ ਕੇ ਉਹਨਾਂ ਤੋਂ ਵੋਟਾਂ ਪਵਾ ਰਹੇ ਆ ਤੇ ਉੱਥੇ ਮਨ ਦੁਖੀ ਹੁੰਦਾ ਵੀ ਕਿਹੜੇ ਲੋਕਾਂ ਨੂੰ ਤੁਸੀਂ ਕਿਹਨਾਂ ਲੋਕਾਂ ਦੀ ਅਗਵਾਈ ਕਰੋਗੇ। ਤੇ ਉਹ ਅੱਜ
ਵੀ ਲੀਡਰ ਅੱਜ ਵੀ ਦੂਜੀਆਂ ਪਾਰਟੀਆਂ ਨਸ਼ਾ ਵੰਡ ਰਹੀਆਂ।
ਵੰਡ ਰਹੀਆਂ ਨੇ। ਵੇਖੋ, ਇਸ ਗੱਲੋਂ ਕੋਈ ਸ਼ੱਕ ਨਹੀਂ, ਜੋ ਅਸੀਂ ਅੱਗੇ ਦੇਖਿਆ ਜਿੱਥੇ ਰਾਤ ਲੋਕਾਂ ਨੂੰ ਕਿਸੇ ਨੂੰ ਲਾਲਚ ਵੀ ਦਿੱਤੇ ਗਏ ਆ, ਇੱਥੇ ਸ਼ਰਾਬਾਂ ਵੀ ਵੰਡੀਆਂ ਗਈਆਂ ਨੇ ਔਰ ਵੰਡਿਆ ਗਿਆ।
ਪੈਸਾ ਵੀ ਵੰਡਿਆ ਗਿਆ। ਅੱਛਾ, ਕਿਹੜੀਆਂ ਕਿਹੜੀਆਂ ਪਾਰਟੀਆਂ ਵੱਲੋਂ?
ਮੈਂ ਕਹਿੰਦਾ ਵੀ ਰਵਾਇਤੀ ਪਾਰਟੀਆਂ ਦਾ ਤੁਹਾਨੂੰ ਪਤਾ ਪਹਿਲਾਂ ਤੋਂ ਹੀ ਉਹ ਕਰ ਰਹੀਆਂ ਨੇ, ਉਹਨਾਂ ਦੇ ਜਿਹੜੇ ਰਿਵਾਜ ਪਾਏ ਉਹ ਅੱਜ ਵੀ ਉਹਨਾਂ ਗੱਲਾਂ ਤੇ ਹੀ ਨੇ। ਇਸ ਕਰਕੇ ਅਸੀਂ ਤਾਂ ਪਰਚੀਆਂ ਵੰਡਣ ਵਾਲੇ ਆ ਜੀ, ਅਸੀਂ ਤਾਂ ਇੱਕ ਸੱਚ ਦਾ ਹੋਕਾ ਦਿੱਤਾ ਹੈ ਵੀ ਕੋਈ ਪੰਜਾਬ ਤੇ, ਹਾਂਜੀ, ਪਿਆਰ ਵੰਡਿਆ ਵੀ ਅੱਜ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਕੀ ਹੈ, ਵੀ ਸਾਨੂੰ ਇੱਕ ਪੰਥਕ ਆਗੂ, ਕਿਉਂਕਿ ਦੇਖੋ ਮੱਖੂ ਸਾਹਿਬ, ਜੇ ਆਪਾਂ ਗੱਲ ਕਰਦੇ ਹਾਂ ਨਾ ਜੀ, ਜਿਹੜਾ ਨਸ਼ਾ ਕੋਈ ਜਿੱਦਾਂ ਸਰਕਾਰਾਂ ਦੀ ਮਨਸ਼ਾ ਨਾ ਵੀ ਕੋਈ ਅਸੀਂ ਇਹ ਕਿਸੇ ਦਾ ਗਲ ਘੁੱਟ ਕੇ ਬੰਦ ਕਰ ਦਿਆਂਗੇ, ਨਹੀਂ ਹੋਣਾ।
ਤੁਹਾਡੇ ਵੱਲੋਂ ਕੱਲੀਆਂ ਪਰਚੀਆਂ ਵੰਡੀਆਂ ਗਈਆਂ? ਪਿਆਰ ਵੰਡਿਆ। ਬਿਲਕੁਲ ਸਰ।
ਜਿਹੜਾ ਨਸ਼ਾ ਬੰਦ ਹੋਣਾ, ਚੰਗੇ ਕਿਰਦਾਰ ਵਾਲੇ ਆਗੂ ਜਿਹੜੇ ਗੁਰੂ ਦਾ ਭੈ ਮੰਨ ਕੇ ਤੇ ਗੁਰੂ ਦੀ ਜਿਹੜੀ ਉਹ ਸੋਚ ਦੇ ਅਗਵਾਈ ਵਿੱਚ ਚੱਲਣਗੇ ਤੇ ਫੇਰ ਹੀ ਵੀ ਅਸੀਂ ਚੰਗੀ ਸੰਗਤ ਦੇ ਵਿੱਚ ਕਰੀਏ। ਤੇ ਜੇਕਰ ਅਸੀਂ ਅੱਜ ਜੋ ਲੀਡਰਸ਼ਿਪ ਅੱਜ ਪੈਸਾ ਵੰਡ ਰਹੀ ਤੇ ਇਹਨਾਂ ਬਣਾਉਣਾ ਕਿੱਥੋਂ ਆ? ਇਹ ਤਾਂ ਤੁਸੀਂ ਸੋਚ ਗਏ ਨਾ ਆਪਣੇ ਲੋਕ ਵੀ ਪੈਸਾ ਜਿਹੜਾ ਦੇ ਰਹੇ ਆ ਤੇ ਇਹਨਾਂ ਨੇ ਦੁੱਗਣਾ ਤਿੱਗਣਾ ਇਹਨਾਂ ਨੇ ਤੁਹਾਡੇ ਕੋਲ ਬਾਅਦ 'ਚ ਇਕੱਠਾ ਕਰਨਾ ਹੈ। ਇਸ ਕਰਕੇ ਜਿਹੜੇ ਇਹ ਲੋਕ ਜਿਹੜੇ ਅੱਜ ਲਾਲਚ ਦੇ ਕੇ, ਮੈਂ ਕਹਿੰਦਾ ਵੀ ਜੇ ਵੇਖੋ ਜਿੱਤਣਾ ਤੇ ਇੱਕ ਹੀ ਹੈ ਜੀ, ਇੱਥੇ 5 ਜਾਂ 6 ਕੈਂਡੀਡੇਟ ਜਾਂ ਜ਼ਿਆਦੇ ਵੀ ਨੇ। ਇੱਥੇ ਜੇ ਅੱਜ ਗੱਲ ਕਰੀਏ ਤੇ 15 ਕੈਂਡੀਡੇਟ ਲੜ ਰਹੇ ਨੇ ਤੇ ਜਿੱਤਣਾ ਇੱਕ ਹੀ, ਤੇ ਜਿਹੜੇ ਖਰਚੇ ਕਰ ਰਹੇ ਨੇ ਤੇ ਮੈਨੂੰ ਲੱਗਦਾ ਵੀ
ਤੇ ਸਾਰੇ ਕੈਂਡੀਡੇਟ ਆਪਾਂ ਵੇਖਦੇ ਹਾਂ ਵੀ ਸਰਦਾਰ ਸਿੰਘ ਨਾਮ ਲੱਗਦਾ ਹੈ, ਦਸਤਾਰਾਂ ਵਾਲੇ ਨੇ, ਸਿੱਖ ਪਰਿਵਾਰ ਨਾਲ ਕੋਈ ਆ ਅਕਾਲੀ ਦਲ ਕਹਿੰਦੇ ਵੀ ਆ ਸਾਡੀ ਕੁਰਬਾਨੀ ਬੜੀ ਵੱਡੀ ਏ, ਜੇ ਭਾਈ ਸੰਦੀਪ ਸਿੰਘ ਦੀ ਕੁਰਬਾਨੀ ਤੇ ਅਸੀਂ ਵੀ ਧਰਮੀ ਫੌਜੀ ਦੇ ਪਰਿਵਾਰ ਚੋਂ ਆ।
ਹਾਂਜੀ, ਦੇਖੋ ਮੱਖੂ ਸਾਹਿਬ, ਦਿਲ ਨਹੀਂ ਕਰਦਾ, ਪਰ ਮੈਂ ਗੱਲ ਕਹਿਣਾ ਵੀ ਸਾਨੂੰ ਅੱਜ 1 ਮਹੀਨੇ ਤੋਂ ਉੱਪਰ ਹੋ ਗਿਆ ਇੱਥੇ ਪ੍ਰਚਾਰ ਕਰਦੇ ਆ ਸਾਨੂੰ ਤਾਂ ਗਰਾਊਂਡ ਤੇ।
ਬਿਲਕੁਲ ਗਰਾਊਂਡ ਤੇ ਤੁਸੀਂ ਡੋਰ ਟੂ ਡੋਰ ਕੀਤਾ।
ਤੇ ਧਰਮੀ ਫੌਜੀ ਅੱਜ ਵੀ ਹੈ ਨੇ, ਪਰ ਉਹ ਸਾਨੂੰ ਮਿਲਾਇਆ ਕਿਉਂ ਨਹੀਂ ਗਿਆ? ਇੱਕ ਧਰਮੀ ਫੌਜੀ ਸੀ, ਪਤਾ ਲੱਗਾ ਵੀ ਚਲੋ ਠੀਕ, ਅਸੀਂ ਤਾਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਚਲੋ ਜੇ ਉਸ ਸਮੇਂ ਤੇ ਉਹਨਾਂ ਨੇ ਕੋਈ ਨੌਕਰੀ ਛੱਡੀ ਹੈ ਤੇ ਮੈਂ ਕਹਿੰਦਾ ਜੀ ਉਹ ਸਾਡੇ ਜਿਹੜੇ ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ।
ਕੁਰਬਾਨੀ ਕੀਤੀ।
ਪਰ ਇੱਕ ਜਿਹੜਾ ਆਗੂ ਉਹ ਆ ਜਿਹਨੇ ਅੱਜ ਇਸ ਗੱਲ ਨੂੰ ਕੀਤਾ ਵੀ ਅੱਜ ਮੌਕੇ ਤੇ ਜਿਹੜਾ ਇੱਥੇ ਸੂਬਾ ਸਰਹੰਦ ਸੀ ਜਿਹੜਾ ਆਪਣੇ ਆਪ ਨੂੰ ਕਹਾਉਂਦਾ, ਹਾਂਜੀ, ਇਸ ਝਬਾਲ ਦੇ ਵਿੱਚ ਸਭ ਤੋਂ ਵੱਧ ਉਹਨੇ ਇੱਥੇ ਕਹਿਰ ਢਾਇਆ, ਉਸ ਬੰਦੇ ਨੂੰ ਜਿਹੜਾ ਉਹਨੇ ਅੱਜ ਇੱਕ ਪੰਜਾਬੀਆਂ ਦੇ ਜਿਹੜਾ ਸਿਰ ਉੱਚਾ ਕੀਤਾ।
ਇਸ ਝਬਾਲ ਸਟੇਸ਼ਨ ਦੇ ਉੱਪਰ ਹੀ।
ਤੇ ਦੂਸਰੇ ਬੰਨੇ ਜਿਹੜਾ ਸੂਰੀ ਸੀ ਜਿਹੜਾ ਉਹ ਅੱਜ ਮੈਂ ਕਈ ਵੀਰਾਂ ਨੂੰ ਗੱਲ ਕਰਦਾ ਵੀ ਜਿਹੜਾ ਸਾਡਾ ਇੱਕ ਸਿੱਖ ਕੌਮ ਦੇ ਯੋਧਿਆਂ ਦਾ ਜਿਹੜਾ ਰਿਹਾ ਉਹ ਜ਼ੁਲਮ ਦੇ ਵਿਰੁੱਧ ਰਿਹਾ, ਨਾ ਕਿ ਕਿਸੇ ਜਾਤ ਪਾਤ ਦੇ। ਅਸੀਂ ਜ਼ੁਲਮ ਦੇ ਵਿਰੁੱਧ ਬੋਲੇ, ਚਾਹੇ ਅੱਜ ਜੇ ਗੱਲ ਕਰੀਏ ਕਈ ਵੀਰਾਂ ਨੇ ਕਿਹਾ ਵੀ ਹਿੰਦੂ ਕਰਕੇ, ਸਾਡਾ ਹਿੰਦੂ ਨਾਲ ਕੋਈ ਰੌਲਾ ਨਹੀਂ। ਜਿਹੜਾ ਕੋਈ ਇਨਸਾਨੀਅਤ, ਜਿਹੜਾ ਕੋਈ ਹਿੰਦੂ ਧਰਮ ਨੂੰ ਮੰਨਦਾ ਉਹਨੂੰ ਉਹ ਅਸੀਂ ਕਹਿੰਦੇ ਵੀ ਉਹਦੇ ਨਾਲ ਸਾਡਾ ਕੋਈ ਰੌਲਾ ਨਹੀਂ, ਰੌਲਾ ਸਾਡਾ ਜ਼ੁਲਮ ਨਾਲ ਆ। ਜੇ ਗੱਲ ਕਰੀਏ ਸੂਬਾ ਸਰਹੰਦ ਆਪਣੇ ਆਪ ਨੂੰ ਸਿੱਖ ਕਹਾਉਂਦਾ ਸੀ, ਪੱਗ ਬੰਨ੍ਹਦਾ ਸੀ ਤੇ ਉਹ ਕਹਿੰਦਾ ਮੈਂ ਸਿੱਖ ਹਾਂ, ਤੇ ਅਸੀਂ ਉਹਨੂੰ ਵੀ ਜਿਹੜਾ ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਉਹਨਾਂ ਦਾ ਗੁਨਾਹ ਦੀ ਸਜ਼ਾ ਮਿਲੀ ਏ।
ਬਿਲਕੁਲ ਸਰਪੰਚ ਸਾਹਿਬ, ਤੁਸੀਂ ਆਪਣਾ ਝਬਾਲ ਦੇ ਮੈਂ ਵੇਖਿਆ ਵੀ ਪਿੰਡਾਂ 'ਚ ਵਿਚਰੇ ਹੋ, ਕੋਈ ਇਹੋ ਜਿਹੇ ਪਰਿਵਾਰ ਵੀ ਮਿਲੇ ਵੀ ਜਿਹੜੇ ਸੂਬੇ ਸਰਹੰਦ ਦਾ ਜਿਹਨਾਂ ਤਸ਼ੱਦਦ ਸਹਿਆ ਹੋਵੇ, ਵੀ ਜਿਹੜੇ ਉਸ ਵੇਲੇ ਟਾਰਗੇਟ?
ਹਾਂਜੀ, ਸਭ ਤੋਂ ਵੱਧ ਜਿਹੜਾ ਉਸ ਬੰਦੇ ਨੇ ਇੱਥੇ ਜਾ ਕੇ ਨੌਕਰੀ ਕੀਤੀ ਹੈ। ਤਾਂ ਤੁਸੀਂ ਪੁੱਛੋ ਵੀ ਇਹਨਾਂ ਪਰਿਵਾਰਾਂ ਨੇ ਨਾ ਉਹ ਅੱਜ ਵੀ ਕਿਤੇ ਨਾ ਕਿਤੇ ਉਹ ਸਹਿਮਤ ਨੇ। ਔਰ ਉਹਨਾਂ ਨੇ ਜਿਸ ਦਿਨ ਇਹ ਫੈਸਲਾ ਸੰਦੀਪ ਸਿੰਘ ਸੰਨੀ ਕੋਲ ਵਾਹਿਗੁਰੂ ਨੇ ਸੇਵਾ ਲਈ ਤੇ ਉਸ ਦਿਨ ਉਹਨਾਂ ਨੂੰ ਸਕੂਨ ਮਿਲਿਆ ਵੀ ਜਦੋਂ ਅੱਜ ਕਿਤੇ ਜਦੋਂ ਕਿਸੇ ਦੇ ਬੱਚੇ ਨੂੰ, ਬੇਗੁਨਾਹ ਬੱਚੇ ਨੂੰ ਜਾ ਕੇ ਉਹਦਾ ਐਨਕਾਊਂਟਰ ਕਰ ਦੇਣਾ,
ਡੈੱਡ ਬੋਡੀਆਂ ਪਰਿਵਾਰਾਂ ਨੇ ਦਿੱਤੀਆਂ ਗਈਆਂ।
ਉਹਨੂੰ ਤੁਸੀਂ ਬਿਨਾਂ ਗੱਲੋਂ ਉਹਨੂੰ ਨਹਿਰਾਂ 'ਚ ਵੱਢ ਕੇ ਸੁੱਟ ਦੇਣਾ, ਤੇ ਮੈਨੂੰ ਲੱਗਦਾ ਵੀ ਉਸ ਮਾਂ ਦਾ ਹਿਰਦਾ ਹੀ ਜਾਣਦਾ। ਸੋ ਇਹ ਪਾਉਣਗੇ ਜੀ, ਪਾਉਣਾ ਚਾਹੀਦਾ।
ਵੀ ਲੋਕ ਕੁਰਬਾਨੀ ਦਾ ਮੁੱਲ ਪਾਉਣਗੇ।
ਮੈਂ ਤਾਂ ਇਹ ਗੱਲ ਕਹਿੰਦਾ ਜੀ, ਜੇ ਇਸ ਪੰਜਾਬ ਦੇ ਲੋਕ ਲੜਨ ਵਾਲਿਆਂ ਨੂੰ ਅਸੀਂ ਅੱਗੇ ਨਾ ਲਿਆਵਾਂਗੇ, ਪੰਜਾਬ ਵਾਸਤੇ ਲੜੂ ਕੌਣ ਜੀ? ਇੱਕ ਬੰਨੇ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਜਿਹੜੇ ਅੱਜ ਨਸ਼ੇ ਵੰਡ ਰਹੇ ਨੇ, ਇੱਕ ਬੰਨੇ ਅਸੀਂ ਗੱਲ ਕਹਿੰਦੇ ਵੀ ਪੰਜਾਬ ਵਾਸਤੇ ਜੇ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਕਰਦੇ ਹਾਂ ਤੇ ਜਾਂ ਉਹਨਾਂ ਨੇ ਵੀ ਆ ਕੇ ਪੰਜਾਬ ਵਾਸਤੇ ਹੋਕਾ ਦਿੱਤਾ ਸਾਡੇ ਬੱਚਿਆਂ ਵਾਸਤੇ, ਜੇ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਛੱਡ ਕੇ ਅੱਜ ਉਹ ਜੇਲ੍ਹਾਂ ਕੱਟ ਰਹੇ ਨੇ ਤੇ ਮੈਨੂੰ ਲੱਗਦਾ ਉਹ ਪੰਜਾਬ ਦੀ ਹੋਂਦ ਵਾਸਤੇ ਲੜ ਰਹੇ ਨੇ। ਤੇ ਜੇ ਅਸੀਂ ਇਹਨਾਂ ਯੋਧਿਆਂ ਦੀ ਜਿਹੜੀ ਪਿੱਠ ਨਾ ਥਾਪੜਾਂਗੇ, ਅੱਜ ਇਹਨਾਂ ਨੂੰ ਜਿਹੜਾ ਮੈਦਾਨ ਦੇ ਵਿੱਚ ਅਸੀਂ ਉਹਦੀ ਅਗਵਾਈ ਨਾ, ਅੱਜ ਅਸੀਂ ਤਾਂ ਵੋਟ ਹੀ ਪਾਉਣੀ ਹੈ ਨਾ ਜੀ।
ਤੇ ਜੇ ਅਸੀਂ ਅੱਜ ਵੋਟ ਨਾ ਪਾਵਾਂਗੇ, ਕਿਤੇ ਨਾ ਕਿਤੇ ਫਿਰ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੇ ਜਿਹੜੇ ਸਾਡੇ ਆਉਣ ਵਾਲੇ ਜਿਹੜੇ ਬੱਚੇ ਆ ਜਾਂ ਨੌਜਵਾਨ ਸੋਚਣਗੇ ਵੀ ਸਾਨੂੰ ਪੰਜਾਬ ਦੇ ਲੜਨਾ ਨਹੀਂ ਚਾਹੀਦਾ। ਇਸ ਕਰਕੇ ਅੱਜ ਜਿਹੜੀ ਲੋੜ ਆ ਉਹਨਾਂ ਦੀ, ਜਿਹੜਾ ਉਹਨਾਂ ਨੇ ਫੈਸਲੇ ਕੀਤੇ, ਉਹਨਾਂ ਪੰਜਾਬ ਵਾਸਤੇ ਕੀਤੇ, ਉਹਨਾਂ ਤਾਂ ਕਰਕੇ ਵਿਖਾਇਆ। ਜਿਹੜੇ ਆ ਲੋਕ ਤਾਂ ਝੂਠੇ ਵਾਅਦੇ ਕਰਦੇ ਨੇ ਵੀ ਅਸੀਂ ਕਰਾਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂ, ਉਹਨਾਂ ਦੇ ਇੱਕ ਅਣਖ ਤੇ ਗੈਰਤ ਨੂੰ ਤੇ ਔਰ ਸਾਡੇ ਜ਼ੁਲਮ ਦੇ ਵਿਰੁੱਧ ਜਿਹੜਾ ਕਰਕੇ ਵਿਖਾਤਾ ਔਰ ਉਹ ਉਸ ਕਰਕੇ ਉਹ ਜੇਲ੍ਹਾਂ ਦੇ ਵਿੱਚ ਬੈਠੇ ਨੇ। ਸੋ ਇਸ ਕਰਕੇ ਅੱਜ ਫਰਜ਼
ਲੋਕਾਂ ਦਾ ਮਤਲਬ ਉਤਸ਼ਾਹ ਕਿਹੋ ਜਿਹਾ? ਕਈ ਕਹਿੰਦੇ ਵੀ ਲੋਕਾਂ ਦਾ ਮੋਹ ਜਿਹਾ ਹੀ ਭੰਗ ਹੋ ਗਿਆ ਰਾਜਨੀਤਿਕ ਪਾਰਟੀਆਂ ਦਾ। ਜਿਵੇਂ ਵੋਟਾਂ ਕਿੰਨੇ ਪਰਸੈਂਟ ਪੋਲ ਹੋ ਗਈਆਂ? 3 ਵੱਜ ਗਏ।
ਅੱਜ ਮੁੱਖ ਸਾਹਿਬ, ਜਿਹੜੀ ਹੁਣ ਦੀ ਰਿਪੋਰਟ, ਉਹ 50% ਦੇ ਕੋਲ ਜਿਹੜੀ ਵੋਟ ਪੋਲ ਹੋ ਚੁੱਕੀ ਹੈ। ਔਰ ਜਿਹੜਾ ਉਤਸ਼ਾਹ ਦੀ ਗੱਲ ਕਰਦੇ ਤੇ ਬਿਲਕੁਲ ਕੋਈ ਸ਼ੱਕ ਨਹੀਂ, ਕਿਉਂਕਿ ਜਿਹੜੀਆਂ ਜਦੋਂ ਇੱਕ ਨਾ ਵਿਸ਼ਵਾਸਘਾਤ ਹੁੰਦਾ ਤਾਂ ਲੋਕਾਂ ਦਾ ਮਨ ਤਾਂ ਜ਼ਰੂਰ ਟੁੱਟਦਾ ਹੈ। ਕਿਉਂਕਿ ਤੁਸੀਂ ਵੇਖਿਓ ਵੀ ਜਿਹੜਾ ਪਿਛਲੀਆਂ ਅਕਾਲੀ ਤੇ ਕਾਂਗਰਸੀ ਸਰਕਾਰਾਂ ਜ਼ਿਆਦਾਤਰ ਰਾਜ ਕੀਤਾ ਹੈ। ਉਸ ਤੋਂ ਬਾਅਦ ਇੱਕ ਜਿਹੜੀ ਆਮ ਆਦਮੀ ਪਾਰਟੀ 'ਚ ਲੋਕਾਂ ਦੇ ਵਿੱਚ ਬਹੁਤ ਵੱਡਾ ਇੱਕ ਉਤਸ਼ਾਹ ਤੇ ਇੱਕ ਮਨ ਦੇ ਵਿੱਚ ਸੀ ਵੀ ਇਹ ਉਮੀਦ ਸੀ ਲੋਕਾਂ ਨੂੰ ਵੀ ਇੱਕ ਬਦਲ ਆ ਰਿਹਾ। ਤਾਂ ਲੋਕਾਂ ਦੇ ਵਿੱਚ ਤੁਸੀਂ ਉਦੋਂ ਆਪਾਂ ਤੁਸੀਂ ਕਵਰ ਕਰਦੇ ਰਹੇ ਹੋ, ਅੱਜ ਵੀ ਵੀਡੀਓ ਤੇ ਕਿਤੇ ਦੇਖਾਂਗੇ ਤੇ ਬੜਾ ਉਤਸ਼ਾਹ ਸੀ। ਹਰ ਇੱਕ ਬੰਦੇ ਨੇ ਇੱਕ ਆਪਣੇ ਧੜੇਬੰਦੀ ਪਾਰਟੀ ਬਾਈ ਨੂੰ ਉੱਪਰ ਛੱਡ ਕੇ ਇੱਕ ਉਮੀਦ ਜਗਾਈ ਵੀ ਅਸੀਂ ਨਵੀਂ ਪਾਰਟੀ ਲੈ ਕੇ ਆਵਾਂਗੇ। ਬੜੇ ਸੁਪਨੇ ਆ ਸਾਡੇ, ਲੋਕਾਂ ਨੇ ਆ ਕਿਸੇ ਆਗੂ ਨੂੰ ਨਹੀਂ ਪੁੱਛਿਆ। ਤਾਂ ਜਦੋਂ ਫਿਰ ਉਹਨਾਂ ਨੂੰ ਉਸ ਵਿੱਚੋਂ ਇੱਕ ਲਿਫਾਫਾ ਹੀ ਮਿਲੇ, ਉਹਨਾਂ ਨੂੰ ਗੱਲਾਂ ਬਾਤਾਂ ਨਾ ਇੱਕ ਡਰਾਮੇ ਮਿਲੇ, ਤਾਂ ਉਹਨਾਂ ਦਾ ਮਨ ਬੜਾ ਦੁਖੀ ਹੈ। ਅੱਜ ਵੀ ਲੋਕ ਕਿਤੇ ਚਿੰਤਾ ਮਹਿਸੂਸ ਜ਼ਰੂਰ ਕਰਦੇ ਨੇ। ਮੈਂ ਸੱਚੀ ਗੱਲ ਜੇ
ਪਰ ਮੈਨੂੰ ਲੱਗਦਾ ਜਿਮਨੀ ਚੋਣ ਨੇ ਤੁਹਾਡੇ ਪੰਥਕ ਉਮੀਦਵਾਰਾਂ ਨੇ, ਮੈਨੂੰ ਲੱਗਦਾ ਵੀ ਦੁਬਾਰਾ ਉਹ ਜਿਵੇਂ ਕਹਿੰਦੇ ਵੀ ਉਹ ਪਿੰਡ ਦੀ ਸੱਥ ਤੋਂ ਸਰਕਾਰ ਚੱਲੇਗੀ। ਸੰਗਤ ਦਰਸ਼ਨ ਪਿੰਡ ਪਿੰਡ ਸੱਥ ਲਾਤੀ ਫਿਰ।
ਬਿਲਕੁਲ ਜੀ, ਲਾਤੀ। ਪਰ ਇੱਕ ਚੀਜ਼ ਵੇਖੋ, ਇੱਕ ਮੁੱਖ ਮੰਤਰੀ ਅੱਜ ਪਿੰਡਾਂ 'ਚ ਆ ਰਿਹਾ ਹੈ, ਤੇ ਦੂਸਰੇ ਬੰਨੇ ਮੁੱਖ ਸਾਹਿਬ ਜੇ ਅੱਜ ਦੀ ਉਹਨਾਂ ਦੀ ਗੱਲ ਕਰਾਂ ਸਰਕਾਰ ਦੀ ਪ੍ਰਾਪਤੀ ਦੀ, ਤੇ ਉਹ ਬੜਾ ਵੱਡੇ ਜਿਹੜੇ ਪੁਲਿਸ ਦੇ ਕਾਫਲੇ ਲੈ ਕੇ ਅੱਜ ਪਿੰਡਾਂ 'ਚ ਜਾ ਰਿਹਾ ਹੈ। ਤੇ ਮੈਂ ਉਸ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਵੀ ਤੇਰਾ ਇਹੀ ਪਿਆਰ ਆ ਜਿਹੜਾ ਤੂੰ ਕਹਿੰਦਾ ਹੁੰਦਾ ਸਾਂ ਵੀ ਇੱਕ ਲੋਕਾਂ ਨੂੰ ਸਵਾਲ ਕਰ, ਜੇ ਮੌਕਾ ਤਾਂ ਦਿਓ। ਤੁਸੀਂ ਵੇਖ ਰਹੇ ਹੋ ਤਰਨਤਾਰਨ ਸਾਹਿਬ ਦੇ ਵਿੱਚ ਅੱਜ ਜਦੋਂ ਹੋਣਾ ਚੋਣ ਜਾਬਤਾ, ਚਲੋ 9 ਨੂੰ ਪ੍ਰਚਾਰ ਬੰਦ ਹੋ ਗਿਆ, ਤੇ ਅੱਜ ਤੱਕ ਪਤਾ ਨਹੀਂ ਕਿਹੜਾ ਕਿਹੜਾ ਜਿਹੜਾ ਉੱਥੇ ਡਿਪਾਰਟਮੈਂਟ ਆ ਕੇ ਧਰਨੇ ਲਾ ਰਿਹਾ। ਉਹ ਆ ਕੇ ਕੋਈ ਚੰਡੀਗੜ੍ਹ ਤੋਂ ਆ ਕੇ ਆ ਰਿਹਾ, ਕੋਈ ਕਿਤੋਂ ਆ ਕੇ ਉਹ ਧਰਨੇ ਲੱਗ ਰਹੇ ਨੇ। ਔਰ ਉਹ ਕਹਿੰਦੇ ਚਲੋ ਸਾਡੀ ਇਲੈਕਸ਼ਨ ਦੇ ਵਿੱਚ ਹੀ ਗੱਲ ਸੁਣੀ ਜਾਵੇ। ਤਾਂ ਇਸ ਕਰਕੇ ਜਿਹੜੀਆਂ ਇਹ ਗੱਲਾਂ ਨੇ, ਮੈਂ ਕਹਿੰਦਾ ਵੀ ਆਉਣ ਵਾਲੇ ਜਿਹੜੇ ਲੀਡਰ ਹੈ ਜਾਂ ਜੇ ਪੁਰਾਣੇ ਵੀ ਤੋਂ ਸੇਧ ਲੈਣ ਵੀ ਲੋਕ ਸਿਆਣੇ ਹੋ ਚੁੱਕੇ ਆ। ਅੱਜ ਦੀ ਇਹ ਗੱਲ ਵੀ ਲੋਕਾਂ ਨੇ ਅੱਜ ਇਸ VOTING ਵਿੱਚ ਵੀ ਦੱਸ ਰਹੇ ਆ ਵੀ ਅਸੀਂ ਉਹ ਕਿਸੇ ਨੂੰ ਗੱਲ ਨਹੀਂ, ਆਪਦੀ ਵੋਟ ਲੈ ਕੇ ਸਿੱਧਾ ਜਾ ਰਹੇ ਆ। ਇਹ 14 ਨੂੰ ਫੈਸਲਾ ਦੇਣਗੇ ਵੀ ਲੋਕ ਕਿਹੜੇ ਪੱਖੀ ਲੈ ਰਹੇ ਆ।
ਬਿਲਕੁਲ ਸੱਚ ਹੈ ਜੀ, ਅਜੇ ਵੋਟ ਬਹੁਤੀ ਘੁੰਡ ਕੱਢ ਕੇ ਪੈ ਰਹੀ, ਜਿਵੇਂ ਵੀਰ ਨੇ ਕਿਹਾ। ਕਿਸੇ ਨੇ ਬੜਾ ਸੋਹਣਾ ਲਿਖਿਆ ਸੀ, ਕਹਿੰਦਾ 20 ਲੱਖ ਚੜੀ ਸਰਪੰਚੀ ਦੇ ਵੋਟਾਂ ਪਈਆਂ ਘੁੰਡ ਕੱਢ ਕੇ। ਹੁਣ ਇਹ ਤੇ ਸ਼ੀਸ਼ਾ ਜਿਹੜਾ ਹੈ 14 ਨੂੰ ਮਤਲਬ ਸਾਰਾ ਕਲੀਅਰ ਹੋਣਾ ਹੈ। ਤੇ ਕੀ ਮਤਲਬ ਤੁਹਾਨੂੰ ਕੀ ਲੱਗ ਰਿਹਾ ਹੈ ਵੀ ਲੋਕਾਂ ਦੀ ਜਿਹੜੀ ਮੁੱਖ ਮੰਗ ਕੀ ਹੈ, ਜੇ ਮੰਨ ਲਓ ਤੁਹਾਡਾ ਉਮੀਦਵਾਰ ਜਿੱਤਦਾ ਹੈ ਵੀ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇਗਾ?
ਬਿਲਕੁਲ ਜੀ, ਜੇ ਸੰਗਤ ਇਹਨਾਂ ਨੂੰ ਮਾਣ ਬਖਸ਼ਦੀ ਆ ਤੇ ਇਹਨਾਂ ਗੱਲਾਂ ਤੇ ਵਿਸ਼ੇਸ਼ ਧਿਆਨ ਦਿੱਤਾ ਜਾਏਗਾ, ਜਿਹੜਾ ਨਸ਼ੇ ਨੂੰ ਰੋਕਿਆ ਜਾਊਗਾ, ਜਿਹੜੀ ਨੌਜਵਾਨੀ ਬਾਹਰ ਨੂੰ ਜਾ ਰਹੀ ਆ, ਰੁਜ਼ਗਾਰ ਦੀਆਂ ਬੇਰੁਜ਼ਗਾਰੀ ਦੀਆਂ ਗੱਲਾਂ ਜਿਹੜੀਆਂ, ਇਹਨਾਂ ਤੇ ਗੌਰ ਕੀਤੀ ਜਾਏਗੀ ਜੀ, ਪੂਰੀ ਕੀਤੀ ਜਾਏਗੀ। ਉਮੀਦ ਹੈ ਇਹਨਾਂ ਗੱਲਾਂ ਤੇ ਖਰੇ ਉਤਰਨ ਦੀ।
ਤੁਸੀਂ ਵੀ ਨਾਲ ਸਰਪੰਚ ਸਾਹਿਬ ਦੇ ਗਰਾਊਂਡ ਤੇ ਵਿਚਰੇ ਹੋ ਵੀ ਲੋਕ ਕਿਹੜੇ ਪੱਖੀ ਨੇ ਮਤਲਬ?
ਲੋਕਾਂ ਦਾ ਪੱਖ ਨਾ ਜੀ ਖੂਬੀਆ, ਜਿੱਥੇ ਵੀ ਜਾ ਕੇ ਬੇਨਤੀ ਕਰੀਦੀ ਸੀ ਉਹ ਕਹਿੰਦੇ ਜੀ ਬੇਫਿਕਰ ਹੋ ਜਾਓ, ਝੰਡਾ ਡੰਡਾ ਜਿਹੜਾ ਮਰਜ਼ੀ ਆ, ਅੰਦਰ ਸਾਡੇ ਕੁਝ ਹੋਰ ਹੈ ਜੀ।
ਅੱਛਾ।
ਜਿਹੜੇ ਮਤਲਬ ਖੁੱਲ ਕੇ ਸਾਹਮਣੇ ਨਹੀਂ ਆ ਰਹੇ, ਪਰ ਅੰਦਰ ਗੰਢਾਂ ਦੇਈ ਬੈਠੇ ਦਿਲ ਦੇ ਵਿੱਚ ਵੀ ਅਸੀਂ ਵੋਟ ਕਿੱਥੇ ਪਾਉਣੀ ਹੈ ਜੀ।
ਜੀ।
ਬਿਲਕੁਲ ਤਿਆਰ ਬੈਠੇ ਨੇ ਜੀ ਉਹ।
ਲੋਕ ਮੁੱਖ ਸਾਹਿਬ ਕਹਿ ਰਹੇ ਆ ਵੀ ਜਿੱਦਾਂ ਲੀਡਰ ਕਰਦੇ ਨਾ ਜੀ, ਉਹ ਜਦੋਂ ਸਾਨੂੰ ਵੋਟਾਂ ਲੈਣੀਆਂ ਹੁੰਦੀਆਂ ਤੇ ਸਾਨੂੰ ਕਹਿੰਦੇ ਹੋਰ ਕੁਛ, ਤੇ ਐਤਕੀ ਫਿਰ ਉਸੇ ਰਾਹ ਹੀ ਵਿਖਾਵਾਂਗੇ ਲੀਡਰਾਂ ਨੂੰ ਵੀ।
ਬਾਪੂ ਕੁੰਡੇ ਵਾਲੇ ਤੋਂ ਪੁੱਛਦੇ ਆ। ਬਾਪੂ।
ਹਾਂਜੀ।
ਕੀ ਮਾਹੌਲ ਏ?
ਠੀਕ ਠਾਕ ਹੈ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂ, ਕੋਈ ਗੱਲ ਨਹੀਂ।
ਅੱਛਾ। ਕਿਹਦੀ ਹਵਾ ਕਿਹਦੀ ਜ਼ਿਆਦੀ ਏ?
ਮਹਾਰਾਜ ਦੀ ਮਿਹਰ ਹੋ ਜੂਗੀ। ਵੇਖੋ ਹੁਣ ਮਹਾਰਾਜ ਕਰਾਵੇ ਚੰਗਾ ਹੀ ਆ ਆਪਾਂ ਨੂੰ ਹੋਵੇ।
ਹੈਂ? ਅੱਛਾ।
ਹਵਾ ਆਊਗੀ ਵਾ ਮਹਾਰਾਜ।
ਅੱਛਾ। ਵੀ ਪੰਥ ਦੀ ਹਵਾ ਘੁੱਲੇਗੀ?
ਝੁੱਲੇਗੀ, ਝੁੱਲੇਗੀ, ਝੁੱਲੇਗੀ।
ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਕਿਰਪਾ ਜੀ, ਸਾਡੀ ਕਿਸੇ ਨਾਲ ਟੱਕਰ ਹੀ ਨਹੀਂ।
ਹਾਂ।
ਸਾਡੀ ਖਾਲਸਾ ਹੀ ਟੱਕਰ ਆ ਬਸ, ਚੜ੍ਹਦੀ ਕਲਾ ਵਾ ਜੀ ਕਾ ਖਾਲਸਾ।
ਹਾਂਜੀ ਸਰਦਾਰ ਸਾਹਿਬ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਸਾਡੀ ਕਿਸੇ ਨਾਲ ਕੋਈ ਟੱਕਰ ਨਹੀਂ ਹੈ ਜੀ। ਇਹ ਜਿਹੜਾ ਫੈਸਲਾ ਇੱਕ ਤਰਫਾ ਹੋ ਚੁੱਕਾ ਵਾ। ਭਾਈ ਮਨਦੀਪ ਸਿੰਘ ਜੀ 14 ਤਰੀਕ ਨੂੰ ਜਿੱਤ ਦਾ ਸਿਹਰਾ ਬੱਝੇਗਾ ਸਿਰ ਤੇ।
ਅੱਛਾ।
ਚੜ੍ਹਦੀ ਕਲਾ ਜੀ, ਬਿਲਕੁਲ।
ਬੋਲੇ ਸੋ ਨਿਹਾਲ।
ਇਹ ਜਿੱਤ ਦਾ ਸਿਹਰਾ ਮਤਲਬ ਫਿਰ 27 ਦਾ ਮੁੱਢ ਬੰਨੇਗਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬੱਝੂਗਾ 27 ਦਾ ਮੁੱਢ। ਖਾਲਸੇ ਦੀ ਸਰਕਾਰ ਬਣੂਗੀ ਜੀ, ਭਾਈ ਅਮਰ ਸਿੰਘ
ਪਰ ਦੂਜੀਆਂ ਪਾਰਟੀਆਂ ਪੱਬਾਂ ਭਾਰ ਨੇ, ਇੱਕ ਪਾਸੇ ਸਰਕਾਰੀ ਤੰਤਰ, ਇੱਕ ਪਾਸੇ ਪੈਸਾ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਉਹ ਦੂਓ ਦੂ ਪੈਸਾ ਵੀ ਵੰਡ ਰਹੇ, ਕਿਉਂਕਿ ਕੁਝ ਵਿਕਾਊ ਵੋਟ ਵੀ ਹੁੰਦੀ, ਕੋਈ ਨਸ਼ੇ ਵਾਲੀ ਵੋਟ ਵੀ ਹੁੰਦੀ ਏ। ਅਜੇ 50% ਪੋਲ ਹੋਈ, ਹੱਦ 5 ਵਜੇ 60% ਹੋ ਜਾਏਗੀ। ਕੁਝ 10-20% ਇਹ ਵੋਟਾਂ ਵਿਕਾਊ ਨਸ਼ੇ ਵਾਲੀਆਂ ਵੀ ਹੁੰਦੀਆਂ ਨੇ।
ਭਾਈ ਸਾਹਿਬ, ਗੱਲ ਇਦਾਂ ਵਾ ਵੀ ਜਿਹੜੀ VOTING ਹੈ ਨਾ, ਉਹ ਇਸ ਟਾਈਮ ਭਾਜੀ ਉਹਨਾਂ ਨੇ ਗੱਲ ਕੀਤੀ ਕਿ ਮਤ ਦਾ ਦਾਨ ਹੈ, ਕੋਈ ਜੋ ਮਰਜ਼ੀ ਇੱਥੇ ਮਰਜ਼ੀ ਜ਼ੋਰ ਲਾਈ ਜਾਵੇ।
ਪਰ ਜਿਹੜਾ ਟੀਕਾ ਲਾ ਕੇ ਜਿਵੇਂ ਕਹਿਣ ਦੇ, ਉਹ ਕਾਹਦੀ ਮੱਤ ਜਿਹੜਾ ਟੀਕਾ ਲਾ ਕੇ ਵੋਟ
ਵੇਖੋ, ਕੁਝ ਪਰਸੈਂਟ ਲੋਕ ਜਿਹੜੇ ਪਹਿਲੋਂ ਨਸ਼ੇ ਦੇ ਵਿੱਚ ਗਲਤਾਨ ਹੋਏ ਪਏ ਆ ਨਾ ਜੀ, ਉਹਨਾਂ ਦੀ ਮੱਤ ਹੀ ਨਹੀਂ ਹੁਣ ਹੈਗੀ। ਉਹ ਇਹਦੀ ਕੋਈ ਗੱਲ ਨਹੀਂ ਹੈਗੀ ਵੀ ਸੂਝਵਾਨ ਲੋਕ ਨਹੀਂ ਹੈਗੇ, ਬੈਠੇ ਆ ਲੋਕ ਜੀ, ਸੂਝਵਾਨ ਲੋਕ ਬੈਠੇ ਆ, ਉਹ ਵੋਟ ਪਾਉਣਗੇ। ਠੀਕ ਹੈ ਨਾ ਜੀ। ਬਾਕੀ ਇਹ ਚੜ੍ਹਦੀ ਕਲਾ, ਕੋਈ ਚੱਕਰ ਨਹੀਂ ਆ। 27 ਦੇ ਵਿੱਚ ਇਹ ਵੋਟਾਂ ਬਹੁਤ ਬਣ ਜਾਣਗੀਆਂ। 14 ਤਰੀਕ ਨੂੰ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਕਿਰਪਾ ਕਰਨਗੇ, ਮਨਦੀਪ ਸਿੰਘ ਦਾ ਜਿੱਤ ਦਾ ਸਿਹਰਾ ਆਪਣੇ ਸਿਰ ਤੇ ਵੱਜੂਗਾ।
ਵਾਹ ਜੀ।
ਵਾਹਿਗੁਰੂ ਜੀ ਕਾ
ਸੋ ਵੀਰ ਵੇਖੋ, ਜਿਹੜਾ ਜਿਹਦੇ ਨਾਲ ਜੁੜਿਆ ਹੁੰਦਾ ਉਹਦੀ ਸੁੱਖ ਮੰਗਣੀ ਚਾਹੀਦੀ ਏ। ਮੈਂ ਸਵੇਰ ਦੇ ਸਾਰੇ ਜਿੰਨੇ ਵੀ ਪਾਰਟੀਆਂ ਦੇ ਵੋਟਰ ਨੇ, ਸਪੋਰਟਰ ਨੇ, ਹਰੇਕ ਨਾਲ ਗੱਲ ਕੀਤੀ ਹੈ, ਹਰੇਕ ਨੇ ਮਤਲਬ ਜਿੱਤ ਦਾ ਐਲਾਨ ਕੀਤਾ ਹੈ। ਪਰ 14 ਤਰੀਕ ਨੇ ਜਿਹੜਾ ਇਹ ਆ ਵੀ ਅਸਲ ਜਿਹੜਾ ਆਪਾਂ ਵੇਖਦੇ ਹਾਂ ਵੀ ਸ਼ੀਸ਼ਾ ਜਿਹੜਾ ਵਿਖਾਉਣਾ ਹੈ, ਹਰੇਕ ਨੂੰ ਵਿਖਾਉਣਾ, ਕਿਤੇ ਦੇ ਢੋਲ ਵੱਜਣੇ ਨੇ, ਕਿਤੇ ਖੁਸ਼ੀਆਂ, ਕਿਸੇ ਨੇ ਚੁੱਪ ਕਰਕੇ ਅੰਦਰ ਵੜ ਜਾਣਾ ਹੈ। ਇਹ ਵੀ ਗੱਲ ਹੋਈ।
ਬਿਲਕੁਲ ਜੀ, ਇਸੇ ਤਰ੍ਹਾਂ ਹੀ ਹੋਣੇ, ਚੁੱਪ ਕਰਕੇ ਜ਼ਿਆਦਾ ਵੜ ਜਾਣਗੇ ਅੰਦਰ ਜੀ। ਤੇ ਖਾਲਸੇ ਦੀ ਚੜ੍ਹਦੀ ਕਲਾ ਰਹਿਣੀ ਹੈ ਜੀ।
ਕਿਉਂਕਿ ਸਰਪੰਚ ਸਾਹਿਬ, ਜਿਹੜੀ ਜਿਮਨੀ ਚੋਣ ਹੁੰਦੀ ਨਾ, ਸਿੱਧੀ ਸਰਕਾਰ ਨਾਲ ਹੁੰਦੀ। ਜੇ ਆਪਾਂ ਕਹੀਏ ਭਾਈ ਮਨਦੀਪ ਸਿੰਘ ਦੀ ਟੱਕਰ ਭਗਵੰਤ ਮਾਨ ਨਾਲ ਏ, ਜੇ ਆਪਾਂ ਗੱਲ ਕਰੀਏ ਵੀ ਦੂਜੇ ਨਾਲ ਏ, ਤੀਜੇ ਨਾਲ ਏ, ਵੀ ਇੱਕ ਸਿੱਧੀ ਸਰਕਾਰ ਨਾਲ ਹੁੰਦੀ, ਇੱਕ ਸਰਕਾਰੀ ਤੰਤਰ ਹੁੰਦਾ, ਉਹਨਾਂ ਕੋਲ ਪੈਸਾ ਹੁੰਦਾ, ਖਜ਼ਾਨਾ ਹੁੰਦਾ।
ਨਹੀਂ, ਬਿਲਕੁਲ ਮੁੱਖ ਸਾਹਿਬ, ਉਹਦਾ ਬਿਲਕੁਲ ਕੋਈ ਸ਼ੱਕ ਨਹੀਂ। ਅਸੀਂ ਪਹਿਲੇ ਦਿਨ ਤੋਂ ਵੇਖ ਰਹੇ ਹਾਂ, ਬੜੇ ਤਰ੍ਹਾਂ ਵੱਖੋ ਵੱਖ ਤਰ੍ਹਾਂ ਦੇ ਲਾਲਚ ਦਿੱਤੇ ਜਾ ਰਹੇ ਆ। ਹੁਣ ਅੱਜ ਜਿਹੜੇ ਹਰਮੀਤ ਸਿੰਘ, ਕਿਉਂਕਿ ਜਿਹੜਾ ਸੋਹਲ ਸਾਹਿਬ ਜੀ ਹੈਗੇ ਤਾਂ ਉਹ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਸੀ। ਪਰ ਹੋਇਆ ਕੀ ਵੀ ਜਦੋਂ ਬੰਦਾ ਚਲੇ ਜਾਂਦਾ ਨਾ ਤੇ ਫਿਰ ਉਹ ਇਹ ਸਰਕਾਰਾਂ ਫਿਰ ਝੂਠ ਦਾ ਤੰਤਰ ਇੱਕ ਹੁਣ ਅੱਜ ਨਾ ਸਰਕਾਰ ਨੂੰ ਪਿੱਛੇ ਰੱਖ ਕੇ ਹਰਮੀਤ ਨੂੰ ਵਰਤ ਰਹੀਆਂ ਨੇ।
ਹਰਮੀਤ ਸਿੰਘ ਕਹਿੰਦਾ ਯਾਰ ਹੁਣ ਮੈਂ ਆ ਗਿਆ, ਤੁਸੀਂ ਪਰਵਾਹ ਨਾ ਕਰੋ। ਉਹ ਕਿਤੇ ਨਾ ਕਿਤੇ ਬੜੇ ਤਰ੍ਹਾਂ ਦੇ ਲਾਲਚ ਦੇ ਰਹੇ, ਕਿਤੇ ਨਾ ਆ ਕੇ ਲੋਕੀ ਕਹਿੰਦੇ ਸੜਕ ਨਹੀਂ ਬਣੀ ਤੇ ਉੱਥੇ ਜਾ ਕੇ ਪੱਥਰ ਦਾ ਟਰੱਕ ਲਵਾਤਾ ਜੀ। ਕਿਤੇ ਨਾ ਕਿਤੇ ਕਹਿੰਦੇ ਲੋਕ ਟਾਇਲ ਲੱਗੀ, ਉਹ ਲੋਕ ਟਾਇਲ ਦੀ ਟਰਾਲੀ ਲਵਾਤੀ।
ਨਾਲੋਂ ਨਾਲ ਹੀ ਕੰਮ
ਬੜਾ ਕੁਝ, ਕਿਉਂਕਿ ਪੈਸਾ ਤਾਂ ਸਰਕਾਰੀ ਹੈ ਜੀ, ਹੋ ਸਕਦਾ ਵੀ ਉਹ ਬੰਨੀ ਤਾਂ ਨਹੀਂ ਵੀ, ਪਰ ਇੱਕ ਵਾਰੀ ਤੋਂ ਤਮਾਸ਼ਾ ਕਰ ਰਹੇ ਨੇ।
ਜਿਹੜੇ ਪਿੰਡਾਂ 'ਚ ਸੰਗਤ ਦਰਸ਼ਨ ਹੋਣ ਦੇ ਮਸਲੇ ਨਾਲੋਂ ਨਾਲ
ਹੋ ਰਹੇ, ਬੜਾ ਕੁਝ ਹੋ ਰਿਹਾ ਜੀ। ਜੇ ਤੁਸੀਂ ਵੇਖੋ
ਚੰਨੀ ਕਰਦਾ ਮਸਲੇ ਹੱਲ ਨਾਲੋਂ ਨਾਲ ਉਵੇਂ ਹੋਣ
ਨਹੀਂ, ਬਿਲਕੁਲ ਜੀ, ਬੜੇ ਤਰ੍ਹਾਂ ਦਾ ਉਹ ਆਪਣੇ ਆਪ ਉਧਰੋਂ ਕਰ ਰਹੇ, ਬਾਕੀ ਤਾਂ ਗੁਰੂ ਸਾਹਿਬ ਜਾਣਦੇ ਆ ਵੀ ਜਿਹੜਾ ਹਾਲਾਤ ਨੇ ਜਿਹੜੇ ਅੱਜ ਹੀ ਵੇਖੋ, ਮੈਨੂੰ ਲੱਗਦਾ ਵੀ 3.5 ਸਾਲ ਸਰਕਾਰ ਨੇ ਕੁਝ ਨਹੀਂ ਕੀਤਾ, ਤੇ ਮੈਨੂੰ ਲੱਗਦਾ ਜੇ ਸਰਕਾਰ ਦੇ ਐਡੇ ਵਿਕਾਸ ਕੀਤੇ, ਕੰਮ ਕੀਤੇ, ਫਿਰ ਤਾਂ ਭਗਵੰਤ ਮਾਨ ਸਾਹਿਬ ਨੂੰ ਤਾਂ ਲੋੜ ਹੀ ਨਹੀਂ ਵੋਟ ਕਹਿਣ ਦੀ। ਇਸ ਕਰਕੇ ਜਿਹੜਾ ਅੱਜ ਨਾ
ਕਹਿੰਦੇ ਹੁੰਦੇ ਭਗਵੰਤ ਮਾਨ ਸਾਹਿਬ ਵੀ ਇਹ ਵੋਟ ਕਹਿਣ ਜਾਣਾ ਹੀ ਨਹੀਂਗਾ, ਸਾਡੇ ਕੰਮ ਬੋਲਣਗੇ, ਸਾਡੇ ਕੰਮਾਂ ਕਰ।
ਤੁਸੀਂ ਅੱਜ ਕਵਰ ਕਰੋ ਕਿਤੇ, ਅੱਜ ਲੋਕਾਂ ਨੂੰ ਪੁੱਛੋ, ਅੱਜ ਤਾਂ ਪਿੰਡ ਪਿੰਡ ਫਿਰਦੇ ਨੇ ਜਿਹੜੇ ਹਲਕੇ ਤੁਸੀਂ ਕਿਤੇ ਕਹਿੰਦੇ ਨੇ ਕਿਤੇ ਇੱਕ ਇੱਕ ਰੈਲੀ ਹੁੰਦੀ ਸੀ, ਤੇ ਅੱਜ ਮੈਂ ਕਹਿੰਦਾ ਜਿੱਦਾਂ ਦਾ ਅੱਜ ਤੋਂ 15 ਦਿਨ ਤੋਂ 20 ਦਿਨ ਹੋ ਗਏ ਤੇ ਭਗਵੰਤ ਮਾਨ ਆ ਕੇ ਤਰਨਤਾਰਨ ਸਾਹਿਬ ਬੈਠਾ ਜੀ।
ਅੱਛਾ।
ਤੇ ਅੱਜ ਰੋਜ਼ ਕਦੀ ਉਹ ਇੱਕ ਪਿੰਡ 'ਚ ਰੱਖਿਆ ਜੀ, ਤਾਂ ਆ ਰਹੇ ਤੇ ਲੋਕਾਂ ਨੂੰ ਇੱਥੇ ਨਾ ਤੁਸੀਂ ਜਿਹੜੇ ਕਹਿੰਦੇ
ਮਤਲਬ ਜਿਮਨੀ ਚੋਣ ਦਾ ਤਰਨ ਤਾਰਨ ਦੀ ਸੰਗਤ ਨੂੰ ਫਾਇਦਾ ਹੋਵੇਗਾ।
ਫਾਇਦਾ ਹੋਊਗਾ ਜੀ। ਵੇਖੋ ਲੋਕ ਵੀ, ਚਲੋ ਮੈਂ ਇੱਕ ਗੱਲ ਤਾਂ ਕਹਿੰਦਾ ਵੀ ਫਾਇਦਾ ਤਾਂ ਲਵੋ, ਇਹ ਪੈਸਾ ਸਾਡਾ ਹੈ, ਪਰ ਵੋਟ ਨਾ ਪਾਇਓ, ਇਹਨਾਂ ਨੂੰ ਇਹ ਸਭ ਜ਼ਰੂਰ ਸਿਖਾਇਓ। ਜਿਹੜੇ ਅੱਜ ਅਸੀਂ ਵੀਰ ਕਹਿੰਦੇ ਵੀ ਰਹੇ ਆ, ਵੇਖੋ ਹੁਣ ਉਹ ਤਾਂ ਉਹਨੂੰ ਪ੍ਰਮਾਤਮਾ ਦਾ ਉਹਨੂੰ ਦਿਲ ਹੀ ਜਾਣਦਾ।
ਭਗਵੰਤ ਮਾਨ ਸਾਹਿਬ ਵੀ ਆਂਦੇ ਨੇ ਪੈਸੇ ਸਾਰਿਆਂ ਤੋਂ ਲੈ ਲਓ।
ਬਿਲਕੁਲ ਜੀ, ਵੱਲ ਇਹਨਾਂ ਹੀ ਸਿਖਾਇਆ ਜੀ। ਉਹ ਅੱਜ ਜੇ ਗੱਲ ਕਰੀਏ ਤਾਂ ਉਹ ਅਸੀਂ ਜਦੋਂ ਗਏ ਆ ਲੋਕਾਂ ਕੋਲੋਂ, ਕਹਿੰਦੇ ਵੀ ਜਿਵੇਂ ਇਹ ਕਹਿੰਦੇ ਉਦਾਂ ਹੀ ਕਰਾਂਗੇ, ਜੇ ਅਸੀਂ ਪੈਸੇ ਇਹਨਾਂ ਨੇ ਸਾਨੂੰ ਦੇਣੇ ਤਾਂ ਉਹ ਸਾਡੇ ਹੀ ਨੇ, ਤੇ ਦੂਜੀ ਗੱਲ ਜੇ ਨਹੀਂ ਲੈਂਦੇ ਤੇ ਫਿਰ ਸਾਡੇ ਦੇ ਸਾਨੂੰ ਖਰਾਬ ਵੱਧ ਕਰਦੇ। ਕੋਈ ਨਹੀਂ, ਜੇ ਪੈਸਾ ਕਾਹੀ ਕਿਹੜਾ ਮੰਗਣ ਜਾਣਾ, ਘਰੇ ਆ ਕੇ ਦਿੰਦੇ ਹੋਗੇ ਤੁਹਾਡੇ ਪੈਸੇ ਆਏ ਤੇ ਅਸੀਂ ਕਹਿੰਦੇ ਵੀ ਭਾਈ ਦੇ ਜਾਓ, ਕੋਈ ਗੱਲ ਨੀ, ਜੇ ਸਾਡੇ ਪੈਸੇ ਆਏ ਆ।
ਬਿਲਕੁਲ। ਬਾਬਾ ਰੌਣਕ ਜੀ ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹ ਗੱਲ ਕਹਿਣਾ ਚਾਹਣਾ, ਜਿਹੜਾ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਨਹੀਂ ਨਾ ਲੋਕਾਂ ਨੂੰ, ਜਿਹੜਾ ਲਾਰਾ ਲਾਇਆ ਭਗਵੰਤ ਮਾਨ ਨੇ ਬੁੱਚੜ ਨੇ, ਤੇ ਹੁਣ ਜਿਹੜੇ ਘਰਾਂ 'ਚ ਜਾ ਕੇ ਵੰਡਣ ਡਿਆ, ਇਹ ਸਾਰਿਆਂ ਨਾਲੋਂ ਵਧੀਆ ਗੱਲ, ਉਹ ਪੈਸੇ ਸੰਭਾਲੋ। ਜਿਵੇਂ ਹੁਣ ਨਸ਼ਾ ਹੀ ਵੰਡਣ ਡਿਆ ਤਾਂ ਤੁਹਾਨੂੰ ਵੀਰ ਨੇ ਵਿਖਾਇਆ ਨਾ ਟੀਕੇ ਹੋਣੇ, ਇਹ ਲਾਲਚ ਦੇ ਕੇ ਵੋਟਾਂ ਖਰੀਦਣ ਦਾ ਕਿਹੜਾ ਕੰਮ ਹੁੰਦਾ ਹੈ? ਇਹ ਨਹੀਂ ਚਾਹੀਦਾ ਹੈਗਾ ਲਾਲਚ ਦੇਣਾ, ਪਰ ਇਹ ਸਰਕਾਰ ਦੇ ਵਿੱਚ ਲਾਲਚ ਦਿੱਤਾ। ਹੁਣ ਉਹ ਝੁੰਡ ਖੜਾ ਹੈ, ਕਿੰਨਾ ਇਕੱਠਾ ਹੋ ਗਏ, ਇਹਨਾਂ ਨੂੰ ਰਾਤ ਨੂੰ ਪੈਸੇ ਵੰਡੇ ਨੇ ਸਾਰਿਆਂ ਨੂੰ। ਸਹੀ ਗੱਲ, ਇਹ ਗੱਲ ਗਲਤ ਹੈ।
ਪਰ ਭਗਵੰਤ ਮਾਨ ਸਾਹਿਬ ਦੇ ਜਿਹੜੇ ਧਰਮ ਪਤਨੀ ਨੇ, ਉਹਨਾਂ ਕਿਹਾ ਵੀ ਮੈਂ ਰੋਜ਼ ਕਹਿੰਦੀ ਆ ਵੀ ਜਦੋਂ ਵੀ ਮੈਂ ਘਰੇ ਜਾਂਦੀ ਆ ਵੀ ਬੀਬੀਆਂ ਦੇ ਹਜ਼ਾਰ ਵਾਲਾ ਮਸਲਾ ਹੱਲ ਕਰੋ, ਤੇ ਕਹਿੰਦੇ ਵੀ ਉਹਨੇ ਛੇਤੀ ਕਰ ਦੇਣਾ।
ਤੇ ਕਦੋਂ ਕਰਨਾ, ਹੁਣ ਕਰ ਦਿੰਦੇ, ਹੁਣ ਮੌਕਾ ਬਣਿਆ ਜਿਵੇਂ ਤਰਨ ਤਾਰਨ ਭਗਵੰਤ ਮਾਨ ਬੈਠਾ ਆ ਕੇ, ਹੁਣ ਪਹਿਲਾਂ ਹਜ਼ਾਰ ਹਜ਼ਾਰ ਦੀ ਸਕੀਮ ਚਲਾਉਂਦਾ, ਹੋ ਸਕਦਾ ਏ ਇਹਨਾਂ ਦਾ MLA ਬਣ ਜਾਂਦਾ ਜਿਉਣੀ ਚੋਣ ਦੇ ਵਿੱਚ, ਪਰ ਹੁਣ ਮੁਸ਼ਕਲ ਬਣਾ, ਖਾਲਸੇ ਦਾ ਰਾਜ ਆ ਗਿਆ। ਭਾਈ ਮਨਦੀਪ ਸਿੰਘ ਦੇ ਤੁਸੀਂ ਨੇ ਟੱਬ ਬਾਲਟੀਆਂ ਜਾਂ ਭਰ ਕੇ ਜਿੱਤਣਾ, ਇਹਦਾ ਟਰੱਕ ਭਰ ਕੇ ਜਿੱਤਣਾ, ਵੱਡੀ ਲੀਡ ਨਾਲ ਜਿੱਤਣਾ ਇਹਨੇ ਇਥੋਂ। ਬੜੇ ਸੋਹਣ ਇਹ ਜਜ਼ਬਾ ਹੈ ਕੌਮ ਦਾ ਇੱਥੇ ਵਾਹਿਗੁਰੂ, ਬੜਾ ਤਗੜਾ ਜਜ਼ਬਾ ਹੈ। ਹਲਕੇ ਨਾਲੇ ਕੁਰਬਾਨੀਆਂ ਦਿੱਤੀਆਂ, ਕੜਿਆਂ ਨਾਲ ਫਿੰਨਿਆ ਸੂਬੇ ਨੂੰ ਉਹਨੇ ਜੇਲ੍ਹ ਦੇ ਵਿੱਚ, ਉਹ ਕੁਰਬਾਨੀ ਵਿਅਰਥ ਨਹੀਂ ਜਾਣੀ ਹੈਗੀ, ਉਹ ਕੁਰਬਾਨੀ ਬੋਲਣੀ ਹੈ ਹਲਕੇ ਦੇ ਵਿੱਚ, ਤਰਨ ਤਾਰਨ ਹਲਕੇ ਦੇ ਵਿੱਚ।
ਕਿਉਂਕਿ ਪਹਿਲਾਂ ਭਾਈ ਅੰਮ੍ਰਿਤਪਾਲ ਨੂੰ ਵੱਡੀ ਲੀਡ ਨਾਲ ਜਿਤਾਇਆ ਸੀ ਤੇ ਹੁਣ ਸੰਦੀਪ ਸਿੰਘ ਸਣੀ ਨੂੰ ਹੀ, ਉਹਦੇ ਭਰਾਤਾ ਨੂੰ ਵੱਡੀ ਲੀਡ ਨਾਲ ਇਹ ਕੌਮ ਨੇ ਜਿਤਾਉਣਾ, ਉਹ ਤਰਨ ਤਾਰਨ ਹਲਕੇ ਨੇ। ਅਰਥ ਨਹੀਂ ਜਾਂਦੇ ਹੁੰਦੇ ਬੜੀ ਦਾ।
ਇਹ ਲੜਾਈ ਹੁਣ ਅਣਖ ਦੀ ਬਣ ਗਈ ਏ।
ਬਣ ਗਈ, ਬਣ ਗਈ ਵੈਰ ਜੀ। ਵੱਡੇ ਹੰਗਾਰੇ ਨਾਲ ਜਿੱਤਣਾ ਇਥੋਂ, ਬਹੁਤ ਵੱਡੇ ਹੰਗਾਰੇ ਨਾਲ ਇਥੋਂ ਝੋਲੀਆਂ ਭਰੀਚਣੀਆਂ ਪੰਥ ਦੀਆਂ, ਇਥੋਂ ਨੀਰ ਖਿੱਚਣੀ ਵਾਹਿਗੁਰੂ ਖਾਲਸੇ ਦੀ। ਖਾਲਸੇ ਤੁਸੀਂ ਕਈ ਆਂਦੇ ਨੇ ਪਾਰਟੀ ਦੇ ਵਿੱਚ ਤੁਸੀਂ ਕੀ ਕਰੋਗੇ, ਕੀ ਨਹੀਂ ਕਰੋਗੇ। ਇੱਥੇ ਪਾਰਟੀ ਵੱਲੋਂ ਆਪਾਂ ਜਕਾਰੇ ਛੱਡਾਂਗੇ, ਲੋਕਾਂ ਨੇ ਢੋਲ ਵਜਾਉਣੇ ਆ, ਕੁਛ ਕਰਨਾ, ਭੰਗੜੇ ਪਾਉਣੇ, ਅਸੀਂ ਜਕਾਰਿਆਂ ਨਾਲ ਪੰਥ ਦੀ ਸਾਜਨਾ ਕਰਾਂਗੇ। ਜਿੱਥੋਂ 14 ਤਰੀਕ ਨੂੰ ਆਪਾਂ ਨੂੰ ਮਿਲਣਾ ਹੈ ਹੰਗਾਰਾ ਕਿ 14 ਤਰੀਕ ਨੂੰ ਭਾਈ ਮਨਦੀਪ ਸਿੰਘ ਖਾਲਸਾ ਨੇ ਜਿੱਤਣਾ ਹੈ, ਉਦੋਂ ਆਪਾਂ ਅਰਦਾਸਾਂ ਕਰਾਵਾਂ ਗੁਰੂ ਘਰ। ਗੁਰੂ ਘਰ ਨੇ ਪੰਥ ਦੀ ਸਾਜਨਾ ਕੀਤੀ ਹੈ। ਆਪਾਂ ਜਕਾਰਿਆਂ ਨਾਲ ਗੂੰਜ ਪਾਵਾਂਗੇ ਸਾਰੇ ਪੰਜਾਬ ਦੇ ਵਿੱਚ, ਧਰਤੀ ਹਿਲਾਵਾਂਗੇ ਜਕਾਰਿਆਂ ਨਾਲ। ਜਕਾਰੇ ਛੱਡ ਛੱਡ ਕੇ ਹੁਣ ਫੇਰ ਜਕਾਰਾ ਛੱਡਦੇ ਨੇ ਇੱਕ ਜਿੱਤ ਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵੀਰ ਤੇ ਹੁਣੇ ਹੀ ਜਿੱਤ ਦੇ ਜਕਾਰੇ ਛੱਡਣ ਲੱਗ ਪਿਆ ਹੈ।
ਮੈਂ ਨਾ ਜੀ ਜਿੱਤ ਪੱਕੀ ਆ, 14 ਤਰੀਕ ਨੂੰ ਰਿਜ਼ਲਟ ਆਉਣਗੇ ਤੇ ਲੋਕ ਵੇਖਣਗੇ, ਕੋਈ ਵੱਖਰਾ ਹੀ ਮਾਹੌਲ ਬਣੂਗਾ ਜੀ।
ਜੀ।
ਹਾਂਜੀ, ਉਹ ਹੈਗੇ ਦੂਜੀਆਂ ਪਾਰਟੀਆਂ ਵਾਲੇ ਵੀ ਆਪਣੇ ਵੀਰ ਭੈਣ ਭਰਾ, ਬਸ ਥੋੜਾ ਜਿਹਾ ਸਮਝਣ ਦੀ ਲੋੜ ਆ। ਜਦੋਂ ਉਹਨਾਂ ਨੂੰ ਇਹ ਚੀਜ਼ ਦੀ ਸਮਝ ਆ ਗਈ ਨਾ, ਉਹਨਾਂ ਨੇ ਆਟੋਮੈਟਿਕ ਹੀ ਆਪਣੇ ਨਾਲ ਰਲਣਾ ਵਾ। ਭਾਊ ਸਾਹਿਬ ਦੀ ਜਿੱਤ ਹੋਊਗੀ ਤੇ ਜਿੱਤ ਯਕੀਨੀ ਹੈ ਜੀ। ਆਉਣ ਵਾਲੀ 2027 ਦੇ ਵਿੱਚ ਭਾਊ ਸਾਹਿਬ ਦੀ ਸਰਕਾਰ ਪੱਕੀ ਹੈ ਜੀ।
ਵਾਹ ਜੀ ਵਾਹ। ਕਹਿੰਦੇ ਵੀ ਆਹ ਜਿਹੜੀ ਸੀਟ ਜਿਹੜੀ ਹੈ 27 ਦਾ ਮੁੱਢ ਬੰਨ੍ਹੇਗੀ, ਹਰੇਕ ਨੇ ਜ਼ਿਕਰ ਕੀਤਾ ਹੈ। ਪਰ ਜਿਹੜਾ ਜਿਹਦੇ ਨਾਲ ਜੁੜਿਆ ਉਹਦੀ ਸੁੱਖ ਮੰਗਦਾ, ਪਰ ਇਹ ਵੀਰਾਂ ਨੇ ਦਾਅਵਾ ਕਰਤਾ, ਜਕਾਰੇ ਛੱਡਦੇ, ਕਹਿੰਦੇ ਬਸ 14 ਤਰੀਕ ਨੂੰ ਐਲਾਨ ਹੀ ਹੋਣਾ ਹੈ। ਸੋ ਅਜੇ 14 ਤਰੀਕ ਭਵਿੱਖ ਦੇ ਗਰਭ ਦੇ ਵਿੱਚ ਉਦਣ ਸਾਰਾ ਸ਼ੀਸ਼ਾ ਕਲੀਅਰ ਹੋ ਜਾਣਾ ਹੈ। ਸੋ ਜਿਹੜਾ ਜਿਹਦੇ ਨਾਲ ਜੁੜਿਆ ਉਹਦੀ ਸੁੱਖ ਮੰਗਣੀ ਵੀ ਚਾਹੀਦੀ ਹੈ। ਪਰ ਅਸੀਂ ਇਹੋ ਅਰਦਾਸ ਕਰਦੇ ਹਾਂ ਵੀ ਸ਼ਾਂਤੀ ਦੇ ਨਾਲ ਆਪਣਾ ਪਿੰਡਾਂ ਦਾ ਭਾਈਚਾਰਕ ਸਾਂਝ ਜਿਹੜੀ ਹੈ ਉਹ ਬਰਕਰਾਰ ਰਹਿਣੀ ਚਾਹੀਦੀ ਹੈ। ਲੜਾਈਆਂ ਝਗੜੇ ਜਿਹੜੇ ਮਾੜੇ ਬੋਲ ਜਿਹੜੇ ਨੇ ਬੰਦੇ ਨੂੰ ਮਰਦੇ ਦਮ ਤੱਕ ਭੁੱਲਦੇ ਨਹੀਂ। ਸੋ ਆਪਾਂ ਲੜਾਈ ਝਗੜੇ ਤੋਂ ਗੁਰੇਜ਼ ਰੱਖਣਾ ਹੈ, ਕਿਉਂਕਿ ਇਹ ਪੋਲੀਟੀਕਲ ਬੰਦੇ ਨੇ, ਇਹ ਫਿਰ ਇੱਕ ਦੂਜੇ ਨਾਲ ਇਹਨਾਂ ਦੀਆਂ ਰਿਸ਼ਤੇਦਾਰੀਆਂ। ਐਮਐਲਏ ਲੈਵਲ ਦੇ ਬੰਦੇ ਨੇ ਆਪਣੇ ਧੀ ਪੁੱਤ ਦਾ ਰਿਸ਼ਤਾ ਆਪਣੇ ਬਰਾਬਰ ਦੇ ਬੰਦੇ ਨੂੰ ਦੇਣਾ ਹੈ। ਸੋ ਉਹਨਾਂ ਦੀਆਂ ਰਿਸ਼ਤੇਦਾਰੀਆਂ ਤੇ ਆਪਾਂ ਹੇਠਲੇ ਜਿਹੜੇ ਆ, ਆਪਾਂ ਲੜ ਲੜ ਕੇ ਖਹਿ ਖਹਿ ਮਰਦੇ ਆ। ਸੋ ਵੀਰਾਂ ਨੂੰ ਬੇਨਤੀ ਹੈ ਔਰ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਸਵੇਰ ਦਾ ਬਹੁਤ ਵਧੀਆ ਤੁਸੀਂ ਪ੍ਰਬੰਧ ਰੱਖਿਆ ਔਰ ਸ਼ਾਮ ਤੱਕ ਇਹ ਪ੍ਰਬੰਧ ਬਰਕਰਾਰ ਰਹਿਣ। ਲੜਾਈ ਝਗੜੇ, ਕਿਉਂਕਿ ਕਸੇਲ ਪਿੰਡ ਦੇ ਵਿੱਚ ਜਾਂ ਦੋ ਤਿੰਨਾਂ ਪਿੰਡਾਂ ਦੇ ਵਿੱਚ ਸਾਨੂੰ ਸੁਣਨ ਨੂੰ ਮਿਲਿਆ ਵੀ ਕਾਫੀ ਝਗੜਾ ਹੋਇਆ, ਪੁਲਿਸ ਦੇ ਨਾਲ ਝੜਪ ਵੀ ਕਾਫੀ ਵੱਡੀ ਹੋਈ ਹੈ। ਪਰ ਇਹਨਾਂ ਪਿੰਡਾਂ ਦੇ ਵਿੱਚ, ਝਬਾਲ ਦੇ ਵਿੱਚ ਜਾਂ ਚੀਮਾ ਕਲਾਂ, ਚੀਮਾ ਖੁਰਦ, ਤਰਨਤਾਰਨ ਦੇ ਵਿੱਚ ਦਾਤੇ ਦੀ ਕਿਰਪਾ ਨਾਲ ਅਜੇ ਤੱਕ ਸਮਾਂ 3:30 ਦਾ ਹੈ, ਅਜੇ ਤੱਕ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਸਾਨੂੰ ਸੁਣਨ ਨੂੰ ਨਹੀਂ ਮਿਲੀ। ਸੋ ਹੋਰ ਵੀ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਲੋਕਾਂ ਤੋਂ, ਵੋਟਰਾਂ ਤੇ ਸਪੋਰਟਰਾਂ ਤੋਂ ਪੱਖ ਜਾਣਨ ਦਾ ਯਤਨ ਕਰ ਰਹੇ ਹਾਂ। ਜੋ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।